ਇੰਡੀਆ ਦੇ ਵਿੱਚ ਐਡਸ ਲਾਈਆਂ ਜਾਂਦੀਆਂ ਆ ਵੀ ਤੁਹਾਨੂੰ ਬਹੁਤ ਵਧੀਆ ਤਨਖਾਹ ਵਾਲੀਆਂ ਜੌਬਸ ਰਸ਼ੀਆ ਵਿੱਚ ਦਿੱਤੀਆਂ ਜਾਊਗੀਆਂ, ਕੋਈ ਇਲੈਕਟ੍ਰੀਸ਼ੀਅਨ ਆ, ਕੁੱਕ ਆ ਜਾਂ ਇਦਾਂ ਦੇ। ਤੇ ਜਦੋਂ ਉਹ ਰਸ਼ੀਆ ਪਹੁੰਚ ਜਾਂਦੇ ਆ ਤੇ ਉਹਨਾਂ ਨੂੰ ਸਿੱਧਾ ਚੱਕ ਕੇ ਫੌਜ ਦੇ ਵਿੱਚ ਭਰਤੀ ਕਰ ਦਿੱਤਾ ਜਾਂਦਾ ਤੇ ਯੂਕਰੇਨ ਦੀ ਲੜਾਈ ਦੇ ਵਿੱਚ ਰਸ਼ੀਅਨ ਫੌਜੀਆਂ ਦੇ ਨਾਲ ਰਲ ਕੇ ਉਹਨਾਂ ਨੂੰ ਲੜਨਾ ਪੈਂਦਾ ਹੈਗਾ। 126 ਦੇ ਕਰੀਬ ਵਾਸ਼ਿੰਗਟਨ ਪੋਸਟ ਲਿਖ ਰਿਹਾ ਕਿ ਭਾਰਤੀ ਮੂਲ ਦੇ ਲੋਕਾਂ ਨੂੰ ਇਦਾਂ ਦੀਆਂ ਜੌਬਸ ਦਿੱਤੀਆਂ ਗਈਆਂ ਆ ਤੇ ਹੁਣ ਤੱਕ 12 ਦੇ ਕਰੀਬ ਭਾਰਤੀ ਮੂਲ ਦੇ ਲੋਕ ਉਹਨਾਂ ਦੀ ਮੌਤ ਹੋ ਚੁੱਕੀ ਆ। ਰੀਸੈਂਟਲੀ ਬਿਨਲ ਬਾਬੂ ਨਾਮ ਦਾ 32 ਸਾਲਾਂ ਦਾ ਜਿਹੜਾ ਇਲੈਕਟ੍ਰੀਸ਼ੀਅਨ ਸੀ, ਕੇਰਲਾ ਦਾ ਰਹਿਣ ਵਾਲਾ, ਉਹ 12ਵਾਂ ਭਾਰਤੀ ਬਣ ਗਿਆ ਆ ਇਸ ਲੜਾਈ ਦੇ ਵਿੱਚ ਲੜਦਾ ਹੋਇਆ। ਹੁਣ ਤੁਸੀਂ ਹਿਸਾਬ ਲਾਓ ਕਿ ਸ਼ਰੇਆਮ ਇੰਟਰਫੀਰੈਂਸ ਆ, ਅਮਰੀਕਾ ਯੂਕਰੇਨ ਦਾ ਸਾਥ ਦੇ ਰਿਹਾ ਤੇ ਇੰਡੀਆ ਰਸ਼ੀਆ ਦਾ ਜਿਹੜਾ ਸਾਥ ਆ ਉਹ ਸ਼ਰੇਆਮ ਦੇ ਰਿਹਾ, ਇਹ ਬਿਲਕੁਲ ਕਲੀਅਰ ਹੈਗਾ ਆ। ਸੋ ਰਸ਼ੀਅਨ ਅਥਾਰਟੀਜ਼ ਦੇ ਕੋਲ ਇੰਡੀਆ ਦੀ ਸਰਕਾਰ ਕਹਿੰਦੇ ਵੀ ਅਸੀਂ ਮੈਟਰ ਕੀਤਾ ਸੀ ਡਿਸਕਸ ਵੀ ਨਹੀਂ, ਇਹ ਤੁਸੀਂ ਹੋਰ ਕੰਮ ਲਈ ਸੱਦਦੇ ਆ ਤੇ ਉਹਨਾਂ ਨੂੰ ਫੌਜ 'ਚ ਭਰਤੀ ਕੀਤਾ ਜਾਂਦਾ, ਪਰ ਤੁਹਾਨੂੰ ਪਤਾ ਹੋਣਾ ਚਾਹੀਦਾ। ਸੋ ਉਦਾਂ ਦੇ ਉਹ ਲੋਕ ਆ ਜਿਹੜੇ ਬੇਵਕੂਫ ਇਦਾਂ ਜਾਂਦੇ ਆ ਵੀ ਤੁਸੀਂ ਵੈਰੀਫਾਈ ਤਾਂ ਕਰੋ ਵੀ ਤੁਹਾਨੂੰ ਉੱਥੇ ਜਾ ਕੇ ਕਿੱਦਾਂ ਦੀ ਜਿਹੜੀ ਜੌਬ ਉਹ ਮਿਲਣੀ ਹੈਗੀ ਆ। ਸੋ ਭਾਰਤੀ ਮੂਲ ਦੇ ਲੋਕ ਬਿਨਾਂ ਕਿਸੇ ਕੋਈ ਵੱਡੇ ਏਮ ਤੋਂ ਬਿਨਾਂ ਆਪਣੀ ਜਿਹੜੀ ਲਾਈਫ ਆ ਉਹਨੂੰ ਖਤਰੇ 'ਚ ਪਾ ਰਹੇ ਹੈਗੇ ਆ। ਪਿਛਲੇ ਦਿਨਾਂ 'ਚ ਆਪਾਂ ਦੇਖਿਆ ਸੀ ਨਾਰਥ ਕੋਰੀਆ ਵਾਲੇ ਵੀ ਫੌਜੀ ਉਹਨਾਂ ਨੇ ਫੜ ਲਏ ਸੀ ਯੂਕਰੇਨ ਦੇ ਵਿੱਚ। ਸੋ ਇਹ ਜਿਹੜਾ ਚੱਲ ਰਿਹਾ ਹੈਗਾ ਉੱਥੇ, ਕਿਉਂਕਿ ਇੰਡੀਆ ਜਿਹੜਾ ਆ, ਇਸ ਆਰਟੀਕਲ 'ਚ ਲਿਖਿਆ ਵਾਸ਼ਿੰਗਟਨ ਪੋਸਟ ਨੇ, ਉਹ ਸਭ ਤੋਂ ਵੱਡਾ ਲਾਰਜੈਸਟ ਇੰਪੋਰਟਰ ਆ ਰਸ਼ੀਅਨ ਕਰੂਡ ਆਇਲ ਦਾ ਚਾਈਨਾ ਤੋਂ ਬਾਅਦ।
ਜੀ।
46 ਬਿਲੀਅਨ ਡਾਲਰ ਦਾ ਜਿਹੜਾ ਗੈਸ ਆ, ਉਹ ਕਰੂਡ ਆਇਲ ਆ, ਇੰਡੀਆ ਵਾਲਿਆਂ ਨੇ ਪਿਛਲੇ ਸਾਲ ਖਰੀਦਿਆ ਆ ਰਸ਼ੀਆ ਤੋਂ।
ਜੀ ਬਿਲਕੁਲ। ਸੋ ਭਾਰਤੀ ਲੋਕਾਂ ਨੂੰ ਜਿਹੜਾ ਆ ਉਹ ਗਲਤ ਇਨਫੋਰਮੇਸ਼ਨ ਦੇ ਕੇ ਭਾਰਤੀਆਂ ਨੂੰ ਧੱਕੇ ਦੇ ਨਾਲ ਫੋਰਸਫੁਲੀ ਰਿਕਰੂਟ ਕਰਕੇ ਰਸ਼ੀਆ ਦੀ ਆਰਮੀ ਦੇ ਵਿੱਚ ਘੱਲਿਆ ਜਾ ਰਿਹਾ। 12 ਲੋਕ ਇਹਨਾਂ ਨੇ ਮਰਵਾ ਦਿੱਤੇ ਆ, 126 ਜਿਹੜੇ ਉੱਥੇ ਇਹਨਾਂ ਨੇ ਘੱਲੇ ਸੀ। ਨਾਰਥ ਕੋਰੀਆ ਤੋਂ ਨਾਲ ਕਹਿੰਦੇ ਵੀ ਕਿਊਬਾ ਦੇ ਲੋਕ ਵੀ ਉੱਥੋਂ ਫੜੇ ਗਏ ਆ ਜਿਹੜੇ ਯੂਕਰੇਨ ਦੇ ਵਿੱਚ ਉਹਨਾਂ ਨੇ ਜਿਹੜਾ ਸਿਰਫ ਇਹ ਕੰਮ ਦੇ ਲਈ ਜਿਹੜੇ ਬਾਹਰਲੇ ਮੁਲਕਾਂ ਦੇ ਲੋਕਾਂ ਨੂੰ ਲੜਾਈ ਦੇ ਲਈ ਘੱਲਿਆ, ਕਿਉਂਕਿ ਮਾਸਕੋ ਦਾ ਆਪਣਾ ਤਾਂ ਭੱਠਾ ਜਿਹੜਾ ਇਸ ਟਾਈਮ ਬੈਠਾ ਪਿਆ ਆ, ਉੱਥੇ ਦੇ ਹਾਲਾਤ ਜਿਹੜੇ ਬਹੁਤ ਜ਼ਿਆਦਾ ਮਾੜੇ ਨੇ, ਨੌਜਵਾਨਾਂ ਦੀ ਜਿਹੜੀ ਉੱਥੇ ਉਹਨਾਂ ਨੂੰ ਵੀ ਘਾਟ ਜਿਹੜੀ ਉਹ ਨਜ਼ਰ ਆ ਰਹੀ।
ਇੰਡੀਆ ਦੇ ਵਿੱਚ ਐਡਸ ਲਾਈਆਂ ਜਾਂਦੀਆਂ ਆ ਵੀ ਤੁਹਾਨੂੰ ਬਹੁਤ ਵਧੀਆ ਤਨਖਾਹ ਵਾਲੀਆਂ ਜੌਬਸ ਰਸ਼ੀਆ ਵਿੱਚ ਦਿੱਤੀਆਂ ਜਾਊਗੀਆਂ, ਕੋਈ ਇਲੈਕਟ੍ਰੀਸ਼ੀਅਨ ਆ, ਕੁੱਕ ਆ ਜਾਂ ਇਦਾਂ ਦੇ।
ਤੇ ਜਦੋਂ ਉਹ ਰਸ਼ੀਆ ਪਹੁੰਚ ਜਾਂਦੇ ਆ ਤੇ ਉਹਨਾਂ ਨੂੰ ਸਿੱਧਾ ਚੱਕ ਕੇ ਫੌਜ ਦੇ ਵਿੱਚ ਭਰਤੀ ਕਰ ਦਿੱਤਾ ਜਾਂਦਾ ਤੇ ਯੂਕਰੇਨ ਦੀ ਲੜਾਈ ਦੇ ਵਿੱਚ ਰਸ਼ੀਅਨ ਫੌਜੀਆਂ ਦੇ ਨਾਲ ਰਲ ਕੇ ਉਹਨਾਂ ਨੂੰ ਲੜਨਾ ਪੈਂਦਾ ਹੈਗਾ। 126 ਦੇ ਕਰੀਬ ਵਾਸ਼ਿੰਗਟਨ ਪੋਸਟ ਲਿਖ ਰਿਹਾ ਵੀ ਭਾਰਤੀ ਮੂਲ ਦੇ ਲੋਕਾਂ ਨੂੰ ਇਦਾਂ ਦੀਆਂ ਜੌਬਸ ਦਿੱਤੀਆਂ ਗਈਆਂ ਆ ਤੇ ਹੁਣ ਤੱਕ 12 ਦੇ ਕਰੀਬ ਭਾਰਤੀ ਮੂਲ ਦੇ ਲੋਕ ਉਹਨਾਂ ਦੀ ਮੌਤ ਹੋ ਚੁੱਕੀ ਆ। ਰੀਸੈਂਟਲੀ ਬਿਨਲ ਬਾਬੂ ਨਾਮ ਦਾ 32 ਸਾਲਾਂ ਦਾ ਜਿਹੜਾ ਇਲੈਕਟ੍ਰੀਸ਼ੀਅਨ ਸੀ, ਕੇਰਲਾ ਦਾ ਰਹਿਣ ਵਾਲਾ, ਉਹ 12ਵਾਂ ਭਾਰਤੀ ਬਣ ਗਿਆ ਆ ਇਸ ਲੜਾਈ ਦੇ ਵਿੱਚ ਲੜਦਾ ਹੋਇਆ। ਹੁਣ ਤੁਸੀਂ ਹਿਸਾਬ ਲਾਓ ਕਿ ਸ਼ਰੇਆਮ ਇੰਟਰਫੀਰੈਂਸ ਆ, ਅਮਰੀਕਾ ਯੂਕਰੇਨ ਦਾ ਸਾਥ ਦੇ ਰਿਹਾ ਤੇ ਇੰਡੀਆ ਰਸ਼ੀਆ ਦਾ ਜਿਹੜਾ ਸਾਥ ਆ ਉਹ ਸ਼ਰੇਆਮ ਦੇ ਰਿਹਾ, ਇਹ ਬਿਲਕੁਲ ਕਲੀਅਰ ਹੈਗਾ ਆ। ਸੋ ਰਸ਼ੀਅਨ ਅਥਾਰਟੀਜ਼ ਦੇ ਕੋਲ ਇੰਡੀਆ ਦੀ ਸਰਕਾਰ ਕਹਿੰਦੇ ਵੀ ਅਸੀਂ ਮੈਟਰ ਕੀਤਾ ਸੀ ਡਿਸਕਸ ਵੀ ਨਹੀਂ ਇਹ ਤੁਸੀਂ ਹੋਰ ਕੰਮ ਲਈ ਸੱਦਦੇ ਆ ਤੇ ਉਹਨਾਂ ਨੂੰ ਫੌਜ 'ਚ ਭਰਤੀ ਕੀਤਾ ਜਾਂਦਾ, ਪਰ ਤੁਹਾਨੂੰ ਪਤਾ ਹੋਣਾ ਚਾਹੀਦਾ। ਸੋ ਉਦਾਂ ਦੇ ਉਹ ਲੋਕ ਆ ਜਿਹੜੇ ਬੇਵਕੂਫ ਇਦਾਂ ਜਾਂਦੇ ਆ ਵੀ ਤੁਸੀਂ ਵੈਰੀਫਾਈ ਤਾਂ ਕਰੋ ਵੀ ਤੁਹਾਨੂੰ ਉੱਥੇ ਜਾ ਕੇ ਕਿੱਦਾਂ ਦੀ ਜਿਹੜੀ ਜੌਬ ਉਹ ਮਿਲਣੀ ਹੈਗੀ ਆ। ਸੋ ਭਾਰਤੀ ਮੂਲ ਦੇ ਲੋਕ ਬਿਨਾਂ ਕਿਸੇ ਕੋਈ ਵੱਡੇ ਏਮ ਤੋਂ ਬਿਨਾਂ ਆਪਣੀ ਜਿਹੜੀ ਲਾਈਫ ਆ ਉਹਨੂੰ ਖਤਰੇ 'ਚ ਪਾ ਰਹੇ ਹੈਗੇ ਆ। ਪਿਛਲੇ ਦਿਨਾਂ 'ਚ ਆਪਾਂ ਦੇਖਿਆ ਸੀ ਨਾਰਥ ਕੋਰੀਆ ਵਾਲੇ ਵੀ ਫੌਜੀ ਉਹਨਾਂ ਨੇ ਫੜ ਲਏ ਸੀ ਯੂਕਰੇਨ ਦੇ ਵਿੱਚ। ਸੋ ਇਹ ਜਿਹੜਾ ਚੱਲ ਰਿਹਾ ਹੈਗਾ ਉੱਥੇ, ਕਿਉਂਕਿ ਇੰਡੀਆ ਜਿਹੜਾ ਆ ਇਸ ਆਰਟੀਕਲ 'ਚ ਲਿਖਿਆ ਵਾਸ਼ਿੰਗਟਨ ਪੋਸਟ ਨੇ, ਉਹ ਸਭ ਤੋਂ ਵੱਡਾ ਲਾਰਜੈਸਟ ਇੰਪੋਰਟਰ ਆ ਰਸ਼ੀਅਨ ਕਰੂਡ ਆਇਲ ਦਾ ਚਾਈਨਾ ਤੋਂ ਬਾਅਦ।
ਜੀ।
$46 ਬਿਲੀਅਨ ਦਾ ਜਿਹੜਾ ਗੈਸ ਆ, ਉਹ ਕਰੂਡ ਆਇਲ ਆ, ਇੰਡੀਆ ਵਾਲਿਆਂ ਨੇ ਪਿਛਲੇ ਸਾਲ ਖਰੀਦਿਆ ਆ ਰਸ਼ੀਆ ਤੋਂ।
ਜੀ ਬਿਲਕੁਲ। ਸੋ ਭਾਰਤੀ ਲੋਕਾਂ ਨੂੰ ਜਿਹੜਾ ਆ ਉਹ ਗਲਤ ਇਨਫੋਰਮੇਸ਼ਨ ਦੇ ਕੇ ਭਾਰਤੀਆਂ ਨੂੰ ਧੱਕੇ ਦੇ ਨਾਲ ਫੋਰਸਫੁਲੀ ਰਿਕਰੂਟ ਕਰਕੇ ਰਸ਼ੀਆ ਦੀ ਆਰਮੀ ਦੇ ਵਿੱਚ ਘੱਲਿਆ ਜਾ ਰਿਹਾ। 12 ਲੋਕ ਇਹਨਾਂ ਨੇ ਮਰਵਾ ਦਿੱਤੇ ਆ, 126 ਜਿਹੜੇ ਉੱਥੇ ਇਹਨਾਂ ਨੇ ਘੱਲੇ ਸੀ। ਨਾਰਥ ਕੋਰੀਆ ਤੋਂ ਨਾਲ ਕਹਿੰਦੇ ਵੀ ਕਿਊਬਾ ਦੇ ਲੋਕ ਵੀ ਉੱਥੋਂ ਫੜੇ ਗਏ ਆ ਜਿਹੜੇ ਯੂਕਰੇਨ ਦੇ ਵਿੱਚ ਉਹਨਾਂ ਨੇ ਜਿਹੜਾ ਸਿਰਫ ਇਹ ਕੰਮ ਦੇ ਲਈ ਜਿਹੜੇ ਬਾਹਰਲੇ ਮੁਲਕਾਂ ਦੇ ਲੋਕਾਂ ਨੂੰ ਲੜਾਈ ਦੇ ਲਈ ਘੱਲਿਆ, ਕਿਉਂਕਿ ਮਾਸਕੋ ਦਾ ਆਪਣਾ ਤਾਂ ਭੱਠਾ ਜਿਹੜਾ ਇਸ ਟਾਈਮ ਬੈਠਾ ਪਿਆ ਆ, ਉੱਥੇ ਦੇ ਹਾਲਾਤ ਜਿਹੜੇ ਬਹੁਤ ਜ਼ਿਆਦਾ ਮਾੜੇ ਨੇ, ਨੌਜਵਾਨਾਂ ਦੀ ਜਿਹੜੀ ਉੱਥੇ ਉਹਨਾਂ ਨੂੰ ਵੀ ਘਾਟ ਜਿਹੜੀ ਉਹ ਨਜ਼ਰ ਆ ਰਹੀ।